ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਜਿਲ੍ਹੇ ਦੇ ਪੰਜਗਰਾਈਂ ਪਿੰਡ ਦੇ ਡੇਰੇ ਵਿੱਚ ਦੋ ਸੰਤ ਬਾਬਿਆਂ 'ਚ ਵਧਿਆ ਵਿਵਾਦ। ਸੰਤ ਬਾਬਾ ਬਲੌਰ ਨੇ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਸੰਤ ਬਾਬਾ ਚਮਕੌਰ ਤੇ ਗੰਭੀਰ ਆਰੋਪ ਲਗਾਏ ਸਨ। ਇਹ ਆਰੋਪ ਸਵੇਰ ਦੇ ਸਮੇਂ ਲਗਾਏ ਗਏ ਅਤੇ ਸ਼ਾਮ ਨੂੰ ਇਹ ਆਰੋਪ ਵਾਪਸ ਲੈ ਲਏ ਗਏ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੱਡਾ ਡੇਰਾ ਪੰਜਗਰਾਈਂ ਮਹਿਮੇ ਸ਼ਾਹੀ ਸਮੂਹ ਭੇਖ ਦੀ ਇਕੱਤਰਤਾ ਹੋਈ, ਪੰਥ ਦੀਆਂ ਸ਼ਖਸੀਅਤਾਂ ਪਹੁੰਚੀਆਂ, ਨਗਰ ਪੰਚਾਇਤਾਂ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਜੋ ਕਈ ਦਿਨਾਂ ਤੋਂ, ਚਾਰ ਪੰਜ ਦਿਨਾਂ ਤੋਂ ਵਿਵਾਦ ਬਣਿਆ ਹੋਇਆ ਸੀ। ਵੈਸੇ ਭੇਖ ਦਾ ਵਿਵਾਦ ਕਦੇ ਨਾ ਹੋਇਆ। ਇਹ ਸਾਡੇ ਭਰਾਵਾਂ ਦਾ ਆਪਸ ਵਿੱਚ ਜਿਵੇਂ ਇੱਕ ਪਰਿਵਾਰ ਦੇ ਵਿੱਚ ਰੌਲੇ ਹੁੰਦੇ ਆ ਭਰਾਵਾਂ ਦੇ, ਉਸ ਤਰ੍ਹਾਂ ਹੁੰਦੇ ਆ।
ਮਹੰਤ ਬਲੌਰ ਸਿੰਘ ਜੀ। ਮੀਟਿੰਗ ਦੇ ਵਿੱਚ ਇਹੀ ਸੀ ਵੀ ਆਪਣਾ ਜੀ ਭਾਈ ਸਾਹਿਬ ਸਾਡੇ ਬਾਹਰ ਗਏ ਹੋਏ ਸੀਗੇ ਅਤੇ ਜਦੋਂ ਆ ਕੇ ਸਾਡਾ ਬਾਦ ਬਾਦ ਚੱਲਦਾ ਸੀਗਾ ਸਾਡਾ ਦੋਨੇ ਭਰਾਵਾਂ ਦਾ, ਮਹੰਤ ਬਲੌਰ ਸਿੰਘ ਜੀ ਮੇਰਾ ਨਾਂ ਅਤੇ ਦੂਜੇ ਭਾਈ ਸਾਹਿਬ ਮਹੰਤ ਚਮਕੌਰ ਸਿੰਘ ਜੀ ਆ। ਉਹ ਸਾਡਾ ਰੇੜਕਾ ਸੀਗਾ। ਅੱਜ ਨਿਰਮਲ ਭੇਖ ਸੰਤ ਸਮਾਜ ਇਕੱਠਾ ਹੋਇਆ ਸੀਗਾ। ਨਗਰ ਨਿਵਾਸੀਆਂ ਤਿੰਨ ਪੰਚਾਇਤਾਂ ਇਕੱਠੀਆਂ ਹੋਈਆਂ ਸੀ। ਨਗਰ ਨਿਵਾਸੀ ਪਰਮ ਪਿਆਰੇ ਸੀਗੇ, ਮਾਈਆਂ ਬੀਬੀਆਂ ਜੋ ਵੀ ਸੀਗਾ, ਉਹਦੇ ਵਿੱਚ ਜਿਹੜਾ ਵਾਦ ਵਾਸੀ ਸਾਡਾ ਉਹ ਅੱਜ ਸਮਾਪਤ ਹੋ ਚੁੱਕਾ ਜੀ।
ਜੋ ਗਿਲਵੇ ਸ਼ਿਕਵਾ ਇਸ ਤੋਂ ਬਾਅਦ ਕੋਈ ਵੀ ਨਹੀਂ?
ਨਹੀਂ ਜੀ, ਅੱਜ ਤੋਂ ਬਾਅਦ ਕੋਈ ਗੱਲਬਾਤ ਸਿੱਕਾ ਨਹੀਂ ਹੈਗਾ।
ਕੋਈ ਕਿਸੇ ਦੇ ਮੰਨ ਲਾ ਵੀ ਕੋਈ ਦਬਾਅ ਥੱਲੇ ਜਾਂ ਕੋਈ ਆਪਣਾ ਨਿਰਮਲ ਡੇਰੇ ਦੇ ਸਮਾਜ ਸੰਤ ਆਏ ਸੀ, ਉਹਨਾਂ ਦੇ ਦਬਾਅ ਥੱਲੇ ਜਾਂ ਕੋਈ ਇਹੋ ਜਿਹੀ ਗੱਲ ਤਾਂ ਨਹੀਂ?
ਜੋ ਜੋ ਨਹੀਂ ਜੀ, ਇਹ ਦਬਾਅ ਥੱਲੇ ਜੋ ਕਿ ਪਹਿਲਾਂ ਕੰਮ ਗੱਲਬਾਤ ਚੱਲ ਰਹੀ, ਸਾਡਾ ਰੇੜਕਾ ਚੱਲ ਰਿਹਾ ਸੀਗਾ, ਜਦੋਂ ਕਿ ਬਾਬਾ ਜੀ ਨੂੰ ਤਾਂ ਇੰਨਾ ਪਤਾ ਵੀ ਨਹੀਂ ਸੀਗਾ। ਸਾਨੂੰ ਦਬਾਅ ਥੱਲੇ ਕੀਤਾ ਗਿਆ ਕੁਝ ਕੁ ਦੋ ਤਿੰਨ ਬੰਦਿਆਂ ਨੇ, ਉਹਦਾ ਕਰਕੇ ਮੈਂ ਬਾਬਾ ਜੀ ਨੂੰ ਦੱਸ ਸਕਿਆ। ਉਹ ਤੋਂ ਬਾਅਦ ਵਿੱਚ ਇੱਥੇ ਦੋ ਤਿੰਨ ਵਾਰੀ ਜਦੋਂ ਸੰਗਤ ਵੀ ਇਕੱਠੀ ਹੋਈ ਆ, ਸੰਤ ਲੋਕ ਵੀ ਆਉਂਦੇ ਰਹੇ ਆ, ਉਹਨਾਂ ਕੋਲੇ ਮੈਂ ਗੱਲ ਕਹਿ ਨਹੀਂ ਸਕਿਆ। ਕਿ ਜਦੋਂ ਕਿ ਅੱਜ ਸੰਤ ਸਮਾਜ ਬੁਲਾਇਆ ਗਿਆ, ਪਿੰਡ ਦੇ ਸਰਪੰਚ ਪੰਚਾਇਤਾਂ ਬੁਲਾਈਆਂ, ਸਰਪੰਚ ਬੁਲਾਏ ਗਏ, ਉਹਨਾਂ ਦੇ ਵਿੱਚ ਬੈਠ ਕੇ ਜਿਹੜਾ ਵਾਦ ਵਿਵਾਦ ਸਾਡਾ ਸੁਲਝ ਗਿਆ, ਖਤਮ ਹੋ ਗਿਆ ਜੀ। ਅਤੇ ਹੁਣ ਦੋਨੇ ਭਾਈ, ਦੋਨੇ ਭਰਾ ਇਕੱਠੇ ਰਵਾਂਗੇ ਅਤੇ ਇਕੱਠੇ ਚਲਾਵਾਂਗੇ ਜੀ, ਜਿਵੇਂ ਹਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਰਮਲ ਭੇਖ ਦਾ, ਨਿਰਮਲ ਸੰਪਰਦਾ ਦਾ ਜੋ ਇਹ ਸਥਾਨ ਹੈ, ਵੱਡਾ ਡੇਰਾ ਨਿਰਮਲਾ ਮਹਿਮੇ ਸ਼ਾਹੀ, ਇਸ ਦੇ ਵਿੱਚ ਅੱਜ ਨਿਰਮਲ ਭੇਖ ਖੜ ਦਰਸ਼ਨ ਸਾਧੂ ਸਮਾਜ ਦਾ ਬਹੁਤ ਵੱਡਾ ਇਕੱਠ, ਸੈਂਕੜੇ ਦੀ ਗਿਣਤੀ 'ਚ ਮਹਾਂਪੁਰਖ ਪਹੁੰਚੇ। ਉੱਥੇ ਸਮੁੱਚੀ ਨਗਰ ਦੀ ਪੰਚਾਇਤ, ਸਾਰਾ ਨਗਰ, ਬੀਬੀਆਂ ਵੀ ਵੱਡੀ ਗਿਣਤੀ 'ਚ ਆਈਆਂ। ਇੱਥੇ ਜੋ ਮਹਾਂਪੁਰਖ ਬਾਬਾ ਚਮਕੌਰ ਸਿੰਘ ਜੀ ਇਸ ਸਥਾਨ ਦੇ ਹੁਣ ਮੁੱਖ ਸੇਵਾਦਾਰ ਨੇ, ਮਹੰਤੀ ਉਹਨਾਂ ਨੂੰ ਦਿੱਤੀ ਹੋਈ ਹੈ ਸਮੁੱਚੇ ਨਿਰਮਲਾ ਭੇਖ ਵੱਲੋਂ ਤੇ ਸਮੁੱਚੀ ਸੰਗਤ ਤੇ ਨਗਰ ਵੱਲੋਂ। ਇੱਥੇ ਜਿਹੜੇ ਸਾਬਕਾ ਪਹਿਲਾਂ ਮਹੰਤ ਬਲੌਰ ਸਿੰਘ ਸੀ, ਉਹ ਪਿਛਲੇ ਸਮੇਂ ਤੋਂ ਕੋਈ ਨਾ ਕੋਈ ਗੋਂਦ ਉਹਨਾਂ ਦੇ ਖਿਲਾਫ ਉਹਨਾਂ ਨੂੰ ਬਦਨਾਮ ਕੀਤਾ ਜਾਵੇ ਜਾਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਮੈਂ ਇਸ ਸਥਾਨ ਤੋਂ ਪਰੇ ਕਰਾਂ, ਉਹ ਗੋਂਦੇ ਰਹਿੰਦੇ ਸੀ। ਬਾਬਾ ਜੀ ਪਿਛਲੇ ਦਿਨੀ ਚਮਕੌਰ ਸਿੰਘ ਜੀ ਗਏ ਵੇ ਸੀ ਮਨੀਲਾ, ਕਿਉਂਕਿ ਸੰਗਤ ਦਾ ਪਿਆਰ ਸੀ, ਉੱਥੇ ਗਏ ਵੇ ਸੀ। ਇਹਨਾਂ ਨੇ ਕੁਝ ਮਾੜੇ ਬੰਦਿਆਂ ਨਾਲ, ਗੈਰ ਜਿਹੜੇ ਸਮਾਜੀ ਅਨਸਰ ਹੁੰਦੇ ਆ ਉਹਨਾਂ ਨਾਲ ਉਹ ਕਰਕੇ ਵਸੀਅਤ ਉਹਨਾਂ ਦੇ ਨਾਂ ਕਰਵਾਈ। ਹਾਲਾਂਕਿ ਸਾਡਾ ਕੋਈ ਵੀ ਮਹੰਤ ਹੈ ਜਿਹੜਾ, ਉਹਨੂੰ ਕੋਈ ਅਧਿਕਾਰ ਨਹੀਂ ਡੇਰੇ ਦੀ ਜ਼ਮੀਨ ਦੀ ਵਸੀਅਤ ਕਰਾਉਣ ਦਾ, ਕਿਉਂਕਿ ਉਹ ਕੇਅਰ ਟੇਕਰ ਹੁੰਦਾ, ਨਾ ਕਿ ਮਾਲਕ ਹੈ। ਆਪਦੀ ਜੱਦੀ ਨਹੀਂ ਇਹ ਸਾਡੀਆਂ ਜ਼ਮੀਨਾਂ, ਅਸੀਂ ਇਹਦੀ ਕੇਅਰ ਟੇਕ ਉਹ ਕਰ ਸਕਦੇ ਹਾਂ, ਦੇਖਭਾਲ। ਸੋ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਕਰਾਈ। ਫਿਰ ਇੱਥੇ ਹੀ ਬਸ ਨਹੀਂ, ਉਹਨਾਂ ਨੇ ਇੱਥੇ ਮਗਰੋਂ ਬੱਚੇ ਇੱਥੇ ਜਿਹੜੇ ਜਿਹੜੇ ਕਥਾ ਕੀਰਤਨ ਸਿੱਖਦੇ ਆ, ਜਿਹੜੇ ਪੜ੍ਹਦੇ ਵੀ ਆ, ਉਹਨਾਂ ਚੋਂ ਇੱਕ ਬੱਚੇ ਨੂੰ ਬਰਗਲਾ ਕੇ, ਲਾਲਚ ਦੇ ਕੇ ਬਾਬਾ ਜੀ ਦੇ ਖਿਲਾਫ ਬੜੇ ਘਟੀਆ ਦੂਸ਼ਣ ਲਾਉਣ ਦਾ ਯਤਨ ਕੀਤਾ। ਭਾਵੇਂ ਕਿ ਉਹ ਮੁੰਡੇ ਨੇ ਫਿਰ ਆ ਕੇ, ਤੁਹਾਨੂੰ ਪਤਾ ਹੀ ਹੈ, ਉਹ ਉਹਨਾਂ ਨੂੰ ਕੰਡਮ ਵੀ ਕੀਤਾ, ਲਈ ਮੈਨੂੰ ਲਾਲਚ ਚ ਆ ਕੇ ਕੀਤਾ। ਇਹਨੇ ਵੀ ਸਾਰੇ ਕਿਹਾ ਕਿ ਮੈਂ ਜਿਹੜੇ ਦੂਸ਼ਣ ਲਾਏ ਆ ਮੈਥੋਂ, ਮੈਂ ਦਬਾਅ ਚ ਆ ਕੇ ਕਹਿ ਸੀ। ਇਹ ਸਾਰੀ ਉਸ ਤੇ, ਕਿਉਂਕਿ ਇਹ ਬੜਾ ਮਸਲਾ ਬੜਾ ਗੰਭੀਰ ਸੀ। ਭੇਖ ਨੇ ਅੱਜ ਐਮਰਜੈਂਸੀ ਸਾਰਾ ਇੱਥੇ ਇਕੱਠ ਰੱਖਿਆ ਸੀ, ਜਿਹਦੇ ਵਿੱਚ ਸਾਹਮਣੇ ਉਹਦੇ ਗੱਲਾਂ ਬਹਾ ਕੇ ਨਗਰ ਦੇ ਸਾਹਮਣੇ ਉਹ ਕੀਤੀਆਂ ਜਿਹੜੀਆਂ ਉਹ ਸਾਰੀਆਂ ਉਹਨੇ ਮੰਨੀਆਂ ਕਿ ਮੈਂ ਜੋ ਕੀਤਾ, ਮੈਂ ਇਹਨੂੰ ਦਬਾਅ ਨਾਲ ਕਰਾਇਆ ਗਿਆ, ਮੈਨੂੰ ਆਹ ਬੰਦਿਆਂ ਨੇ ਉਹ ਕਰਵਾਇਆ ਗਿਆ। ਬਾਬਾ ਚਮਕੌਰ ਸਿੰਘ 'ਚ ਕੋਈ ਕਸੂਰ ਨਹੀਂ, ਬੜਾ ਵਧੀਆ ਡੇਰਾ ਚੱਲ ਰਿਹਾ, ਸਾਰਾ ਕੁਝ ਕਰਕੇ ਉਹਨੇ ਮਾਫੀ ਮੰਗੀ ਹੈ ਸਮੁੱਚੀ ਨਗਰ ਦੀ ਸੰਗਤ ਤੋਂ, ਭੇਖ ਤੋਂ, ਲਈ ਮੈਨੂੰ ਮਾਫ, ਮੈਂ ਗਾਹਾਂ ਨੂੰ ਕੋਈ ਐਸੀ ਨਹੀਂ ਕਰਦਾ। ਸਾਰੀਆਂ ਗੱਲਾਂ 'ਚ ਉਹ ਜਾਣੀ ਜਿੰਨੇ ਵੀ ਹੈ ਸਭ 'ਚ ਉਹ ਉਹਨੇ ਮੰਨੀਆਂ ਵੀ ਇਹ ਮੇਰੀ ਗਲਤੀ ਸੀ। ਸੋ ਅੱਜ ਸਮੁੱਚੇ ਭੇਖ ਨੇ, ਅਜੇ ਸਰਪੰਚ ਸਾਹਿਬ ਇੱਥੇ ਹੀ ਹੈ, ਸਾਰੀ ਅਸੀਂ ਸਾਰੇ ਵਿਚਾਰ ਕੇ ਕਿ ਜਦੋਂ ਸਾਡਾ ਭੇਖ ਕੋਈ ਬਹੀ ਲਿਖ ਦਿੰਦਾ ਨਾ, ਉਹ ਬਹੀ ਸਾਡੀ ਸੁਪਰੀਮ ਕੋਰਟ ਤੱਕ ਚੱਲਦੀ ਹੈ। ਉਹ ਮਹੰਤ ਦੇ ਖਿਲਾਫ ਜਾਂ ਮਹੰਤ ਦੇ ਵਿਰੋਧ 'ਚ ਜਾ ਕੇ ਕੋਈ ਅਸੀਂ ਵਸੀਅਤ ਵਗੈਰਾ ਜਾਂ ਕਿਸੇ ਨੂੰ ਲਿਖ ਕੇ ਦਈਏ, ਉਹ ਲਿਖ ਕੇ ਨਹੀਂ ਦੇ ਸਕਦੇ। ਸੋ ਇਹਨੇ ਗਲਤੀ ਕੀਤੀ ਸੀ, ਉਹ ਸਾਰੀ ਵਸੀਅਤ ਹੁਣ ਇਹਨੇ ਤੁੜਵਾ ਵੀ ਦਿੱਤੀ ਹੈ, ਹੋਰ ਵੀ ਜਿਹੜਾ ਕੁਛ ਸੀ ਉਹ ਇਹਨੇ ਵਾਪਸ ਲੈ ਲਿਆ ਗਾ। ਤੁਹਾਡੇ ਸਾਹਮਣੇ ਵੀ ਉਦੋਂ ਇੱਥੇ ਮੇਰੇ ਖਿਆਲ ਆਪ ਜੀ ਆਏ ਹੋਣਗੇ, ਮੰਨਿਆ ਇਹ ਮੇਰੀ ਉਹ। ਸੋ ਅੱਜ ਹੁਣ ਉਸ ਤੋਂ ਬਾਅਦ ਅਸੀਂ ਵਿਚਾਰ ਇਹ ਸਾਰੇ ਵਿਊ ਲੈ ਲਏ। ਅਸੀਂ ਵਿਊ ਸਾਡੇ ਭੇਖ ਦੇ ਮਹਾਂਪੁਰਖਾਂ ਦੇ ਵੀ ਲਏ ਆ, ਨਗਰ ਦੇ ਵੀ ਸਾਰੇ ਲਏ ਆ। ਇਹ ਨਗਰ ਕੀ ਚਾਹੁੰਦਾ, ਨਗਰ ਦੀਆਂ ਭਾਵਨਾਵਾਂ ਮੁਤਾਬਕ ਤੇ ਸਾਡਾ ਸਮਾਜ ਦਾ ਫੈਸਲਾ ਸੀ ਇਹੋ ਜਿਹਾ ਲਵਾਂਗੇ ਕਿ ਜਿਹੜਾ ਸਥਾਨ ਹੈ ਨਾ, ਇਹ ਸਾਡੀ ਨਿਰਮਲਿਆਂ ਦੀ ਧਰੋਹਰ ਹੈ। ਇੱਥੇ ਚਤੁਰਮਾਸੇ ਕਿਸੇ ਵੀ ਸਥਾਨ ਤੇ ਨਹੀਂ ਲੱਗੇ ਜਿੰਨੇ ਇੱਥੇ ਲੱਗੇ। ਪਿਛਲੇ ਸਮੇਂ ਦੇ ਵਿੱਚ ਚਾਰ ਚਾਰ ਮਹੀਨੇ ਸਾਧੂ ਹਾਥੀਆਂ ਤੇ ਆਉਂਦੇ ਤੇ ਕਥਾ ਕੀਰਤਨ ਪਿੰਡ ਦੇ ਵਿੱਚ, ਨਗਰ ਕੀਰਤਨ ਘਰ ਘਰ ਦੇ ਵਿੱਚ ਭੰਡਾਰੇ ਇਸ ਪਿੰਡ 'ਚੋਂ ਹੋਏ ਹੋਏ ਨੇ। ਸੋ ਇਸ ਲਈ ਅਸੀਂ ਅੱਜ ਸਾਰਿਆਂ ਨੂੰ ਦੁੱਖ ਹੋਇਆ ਕਿ ਇਹ ਸਾਡੀ ਧਰੋਹਰ ਹੈ ਜਿਹੜੀ, ਇਹਦੀ ਬਦਨਾਮੀ ਨਾ ਹੋਵੇ। ਉਹਦੇ ਵਿੱਚ ਸਮੁੱਚੇ ਨਗਰ ਨੇ ਬੜਾ ਸਹਿਯੋਗ ਦਿੱਤਾ। ਇੱਕ ਜਮਾਂ ਕੰਧ ਵੜ ਕੇ ਖੜ ਗਿਆ, ਨਗਰ ਨੂੰ ਪਤਾ ਕਿ ਕਿਉਂਕਿ ਬਾੜ ਹੁੰਦੀ ਹੈ ਨਗਰ ਕੇ ਕਿਹੜੇ ਸੰਤ 'ਚ ਕੀ ਨੁਕਸ ਹੈ, ਕਿਹੜੇ ਸੰਤ ਕਿਹਾ ਜਾ।
ਕੀ ਫੈਸਲਾ ਲਿਆ
ਬਾਬਾ ਜੀ, ਜਿਹੜਾ ਜਿਨ੍ਹਾਂ ਨੇ ਗੁੰਮਰਾਹ ਕੀਤਾ, ਕੀ ਉਸ ਤੇ ਕਾਨੂੰਨੀ ਕਾਰਵਾਈ
ਕਾਨੂੰਨ ਸਭ ਕਰਾਂਗੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਫੈਸਲਾ ਕੀ ਲਿਆ?
ਫੈਸਲਾ ਉਹਦੇ ਵਿੱਚ ਅਸੀਂ ਬੈਠ ਕੇ ਹੁਣ ਆਪਦਾ ਪੂਰਾ ਵਿਚਾਰ ਲਾਂਗੇ। ਅਜੇ ਤ- ਮਾ- ਸਾਡਾ ਫੈਸਲਾ ਇਹ ਹੈ ਕਿ ਕੇਵਲ ਤੇ ਕੇਵਲ ਇੱਥੇ ਦੇ ਮਹੰਤ ਮਹੰਤ ਚਮਕੌਰ ਸਿੰਘ ਜੀ ਨੇ, ਉਹੀ ਇੱਥੇ ਦੇ ਸਾਰੇ ਉਹ ਆ, ਉਹਨਾਂ ਤੇ ਜੋ ਵੀ ਲਾਏ ਹੋਏ ਸਾਰੇ ਝੂਠੇ ਨੇ। ਹਾਂ, ਇਹ ਬਾਬੇ ਨਾਲ ਫੈਸਲਾ, ਕਿਉਂਕਿ ਅੱਗੇ ਵੀ ਪ੍ਰਸ਼ਾਦੇ ਦਾ ਜ਼ਿੰਮੇਵਾਰ ਸੀ, ਹੁਣ ਦੇਖਦੇ ਆ ਜਿਵੇਂ ਸੰਗਤ ਕਹੂਗੀ ਇਹ ਉਹ ਹੈ। ਉਹਨੇ ਆਪਦੀ ਗਲਤੀ ਮੰਨ ਲਈ ਹੈ, ਜਿਹੜੇ ਕੇਸ ਸੀ ਉਹਨੇ ਕੀਤੇ ਕੋਈ ਹੋਰ, ਉਹ ਸਾਰੇ ਵਾਪਸ ਇਹਨੇ ਲੈ ਲਏ ਆ।